ਗਈ ਹੈ ਬਾਈ। ਭੋਲਿਆ, ਭੋਲੇ ਬੈਠ ਜਾਓ, ਕੋਈ ਬੰਦਾ ਖੜਾ ਨਹੀਂ ਦਿਖਣਾ ਚਾਹੀਦਾ ਯਾਰ। ਤਾਂ ਕੁਸ਼ਤੀ ਸ਼ੁਰੂ ਕਰੂਗੇ, ਕੋਈ ਨਾ ਖੜਾ ਹੋਵੇ। ਬੇਨਤੀ ਆ, ਕੋਈ ਖੜਾ ਨਾ ਹੋਵੇ। ਭੋਲਿਆ ਘੁੰਮ ਕੇ, ਘੁੰਮ ਕੇ ਆ। ਜਸ ਭੋਗਲ ਜੀ ਘੁੰਮ ਕੇ ਬਾਈ, ਘੁੰਮ ਕੇ। ਇੱਕ ਮਿੰਟ ਖੜ ਜਾਓ, ਇੱਕ ਮਿੰਟ ਭਾਜੀ। ਕੱਲੇ ਕੱਲੇ ਹੋ ਜਾਓ, ਕੱਲੇ ਕੱਲੇ ਹੋ ਜਾਓ, ਕੱਲੇ ਕੱਲੇ। ਜਸਪ੍ਰੀਤ ਕੱਲੇ ਕੱਲੇ ਹੋ ਜਾਓ। ਫੋਟੋਗ੍ਰਾਫਰ ਵੀਰ ਉੱਠ ਮਾੜਾ ਘੁੰਮ ਕੇ। ਔਰ ਅੰਕਲ ਜੀ ਇੱਧਰ ਨੂੰ ਆ ਜਾਓ ਮਾੜਾ, ਕੱਲੇ ਕੱਲੇ ਹੋ ਜਾਓ ਬਾਈ, ਕੱਲੇ ਕੱਲੇ ਹੋ ਜਾਓ। ਫੋਟੋਗ੍ਰਾਫਰ ਵੀਰ ਧਿਆਨ ਦਿਓ ਪਲੀਜ਼, ਦੇ ਦਿਓ ਸਮਾਂ, ਦੇ ਦਿਓ ਸਮਾਂ, ਦੇ ਦਿਓ ਸਮਾਂ। ਲਓ ਕੁਸ਼ਤੀ ਮੈਦਾਨ ਦੇ ਵਿੱਚ ਸ਼ੁਰੂ ਹੋ ਗਈ ਹੈ।
ਹਾਂਜੀ, ਜਸਪਾਲ ਗਿੰਡਾ ਜੀ ਐਮਸੀ ਸਾਹਿਬ, ਰਾਜਕੁਮਾਰ ਸੰਧੂ ਜੀ ਆ ਜਾਣ ਜੀ, ਪਰਮਜੀਤ ਸਿੰਘ ਅਕਬਰ।
ਵਾਹ ਬਈ ਵਾਹ, ਨਹੀਂ ਰੀਸਾਂ ਬਾਈ, ਸਾਈਡ ਹੋ ਜਾਓ, ਸਾਈਡ ਹੋ ਜਾਓ, ਸਾਈਡ ਹੋ ਜਾਓ। ਕਾਲਿਆ ਕਿੱਥੇ ਆ? ਵਾਹ ਬਈ ਵਾਹ, ਨਹੀਂ ਰੀਸਾਂ। ਆ ਰੂਬਲ, ਆ ਰੂਬਲ ਬਾਈ, ਘੁੰਮ ਕੇ ਯਾਰ, ਘੁੰਮ ਕੇ, ਘੁੰਮ ਕੇ, ਘੁੰਮ ਕੇ, ਘੁੰਮ ਕੇ। ਕਾਲੇ ਲਓ, ਸੇਰੇ ਦੀ ਕੁਸ਼ਤੀ ਚੱਲਦੀ ਆ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ।
ਹੈਲੋ, ਅਸੀਂ ਬੇਨਤੀ ਕਰਦੇ ਜਿਹੜੇ ਬਾਕੀ ਅੰਪਾਇਰ ਆ, ਬੈਠ ਜਾਓ ਥੱਲੇ।
ਹਾਂਜੀ
ਸਾਰੇ ਜਿਹੜੇ ਸਾਡੇ ਪਿੰਡ ਦੇ ਅੰਪਾਇਰ ਆ, ਬੇਨਤੀ ਉਹਨਾਂ ਨੂੰ ਕਰਦੇ ਆ, ਪਲੀਜ਼ ਥੱਲੇ ਬੈਠ ਜਾਓ। ਆ ਦੇਖੋ ਵੀ।
ਬਾਈ, ਬੇਨਤੀ ਆ, ਅੱਗੇ ਨਾ ਆਓ, ਅੱਗੇ ਨਾ ਆਓ ਬਾਈ, ਘੁੰਮ ਫਿਰ ਕੇ, ਘੁੰਮ ਫਿਰ ਕੇ। ਬਹੁਤ ਜ਼ਿਆਦਾ ਰਸ਼ ਹੈ, ਬੇਨਤੀ ਹੈ ਬਾਈ, ਖਾੜੇ 'ਚ ਬਹੁਤ ਰਸ਼ ਹੈ, ਬੈਠੋ
ਹੈਲੋ, ਬੇਨਤੀ ਕਰਦੇ ਆ ਅੰਪਾਇਰ ਜਿਹੜੇ ਰੂਪੋਵਾਲ ਦੇ, ਬੈਠ ਜਾਓ ਥੱਲੇ, ਬੈਠ ਜਾਓ ਭਾਜੀ। ਦੇਖੋ ਇਧਰਲੀ ਬਾਹੀ ਹਿੱਲ ਗਈ ਆ। ਸਾਡੇ ਜਿਹੜੇ ਨਗਰ ਦੇ ਵਿੱਚ ਫਿਰ ਰਹੇ ਆ ਸਾਡੇ ਅੰਪਾਇਰ ਆ, ਸਾਡੇ ਵੀਰ, ਬੈਠ ਜਾਓ। ਤੁਹਾਡੇ ਕਾਰਨ ਇਧਰਲੀ ਬਾਹੀ ਹਿੱਲ ਗਈ ਆ।
ਬਾਈ, ਬੇਨਤੀ ਹੈ ਬਾਈ। ਰੈਫਰੀ ਘੁੰਮ ਕੇ, ਮੋਹਨ ਸਿੰਘ ਜੀ ਘੁੰਮ ਕੇ, ਮੋਹਨ ਸਿੰਘ ਜੀ ਟੈਸੀ ਹੋਰਾਂ ਦੇ ਬੱਲੇ, ਤਾੜੀਆਂ ਲਾ ਦਿਓ।
ਫਿਰ ਉਧਰ ਥੱਲੇ ਬੈਠ ਜਾਓ।
ਆ ਯੁੱਧ ਸ਼ੁਰੂ ਹੋ ਗਿਆ, ਯੁੱਧ ਸ਼ੁਰੂ ਹੋ ਗਿਆ ਬਾਈ। ਜਿਹੜੇ ਵੀਰ ਉਧਰ ਲਾਈਵ ਵਾਲੇ ਕੈਮਰੇ ਦੇ ਅੱਗੇ ਆ, ਪਲੀਜ਼ ਬੈਠ ਜਾਓ। ਬੇਨਤੀ ਆ ਜਸਪ੍ਰੀਤ, ਬੈਠੋ, ਬੈਠੋ, ਬੈਠੋ ਵੀਰ, ਬੈਠ ਜਾਓ। ਉਹ ਸਾਰੇ ਵੀਰ ਘੁੰਮ ਫਿਰ ਕੇ, ਸਾਰੇ ਵੀਰ ਘੁੰਮ ਫਿਰ ਕੇ ਬਾਈ, ਬੈਠ ਜਾਓ, ਬੈਠ ਜਾਓ, ਬੈਠ ਜਾਓ।
ਬਾਜੀ ਬੈਠ ਜਾਓ, ਅੱਗੇ ਨਾ ਆਓ ਕੋਈ ਵੀ। ਆ ਸੱਜੇ ਪਾਸੇ ਜਿਹੜੀ ਬਾਹੀ, ਬੈਠ ਜਾਓ ਥੱਲੇ, ਬੈਠ ਜਾਓ, ਅੱਗੇ ਨਾ ਆਓ।
ਹੈਲੋ, ਵਾਹ ਬਈ ਵਾਹ, ਨਹੀਂ ਰੀਸਾਂ, ਬੱਲੇ ਬੱਲੇ, ਵਾਹ ਬਈ, ਦਿਓ ਤਾੜੀਆਂ ਲਾ ਦਿਓ
ਓਏ ਜਸ ਏ ਤਾੜੀਆਂ ਲਾ ਦਿਓ।
ਬਾਈ।
ਏ ਤੇਰੇ ਸਦਕੇ ਰੂਪਲ ਖੰਨਾ।
ਏਦਾਂ ਹੀ ਬਾਈ, ਬੇਨਤੀ ਆ ਬਾਈ, ਬੈਠ ਜਾਓ, ਬੈਠ ਜਾਓ, ਬੈਠ ਜਾਓ।
ਬਈ ਬੈਠ ਜਾਓ, ਬੈਠ ਜਾਓ ਥੱਲੇ, ਅੱਗੇ ਨਹੀਂ ਆਉਣਾ ਕਿਸੇ ਨੇ। ਤੇਰੇ ਸਦਕੇ, ਓ ਤੇਰੇ ਨਹੀਂ, ਹਾਲੇ ਨਹੀਂ ਵੇ ਗੱਲ ਬਣੀ ਨਹੀਂ।
ਵਾਹ ਵੀ ਵਾਹ, ਹਾਲੇ ਕੁਛ ਨਹੀਂ ਹੋਇਆ ਬਾਈ, ਤਾੜੀਆਂ ਲਾ ਦਿਓ ਜ਼ੋਰਦਾਰ।
ਏ ਚੱਕਦਾ JASSA ਪੱਟੀ, ਸ਼ਾਬਾਸ਼ ਰੂਬਲ ਖੰਨਾ।
ਅਰੂਬਲ ਤੇ ਜੱਸਾ, ਅਰੂਬਲ ਤੇ ਜੱਸਾ, ਅਰੂਬਲ ਤੇ ਜੱਸਾ, ਜ਼ੋਰ ਪੂਰਾ ਹੀ ਲੱਗ ਗਿਆ, ਜ਼ੋਰ ਪੂਰਾ ਲੱਗ ਗਿਆ।
ਆ ਰੂਬਲ ਖੰਨਾ ਚੁੰਬੜ ਗਿਆ।
ਬੱਲੇ ਬੱਲੇ ਬੱਲੇ, ਵਾਹ ਵੀ ਵਾਹ, ਵਾਹ ਵੀ ਵਾਹ, ਨਹੀਂ ਰੀਸਾਂ, ਨਹੀਂ ਰੀਸਾਂ।
ਕਦੇ ਬੈਠ ਜਾਓ ਥੱਲੇ, ਬੈਠ ਜਾਓ। ਉਹ ਥੱਲੇ ਬੈਠ ਜਾਓ, ਅੱਗੇ ਨਹੀਂ ਜਾਣਾ। ਉਹ ਤੇਰੇ ਸਦਕੇ ਕਰ
ਓਹੋ, JASSA PATTI ਜੇਤੂ, JASSA PATTI ਜੇਤੂ, JASSA PATTI ਜਿੱਤ ਗਿਆ।
JASSA ਪੱਟੀ, JASSA ਪੱਟੀ, JASSA ਪੱਟੀ ਜਿੱਤ ਗਿਆ ਜੀ, ਜੱਸਾ ਪੱਟੀ
ਆ ਕਹਿੰਦੇ ਜੱਸਾ ਏ, JASSA PATTI ਜਿੱਤ ਗਿਆ। ਵਾਹ ਬਈ ਵਾਹ, JASSA PATTI ਜਿਹੜਾ ਜਿੱਤ ਗਿਆ ਬਈ।
ਜਿੱਤ ਗਿਆ।
JASSA PATTI won the ਮੈਚ।
ਜੇਤੂ।
ਜੱਸਾ ਪੱਟੀ ਧੰਨ ਧੰਨ ਕਰਾਤੀ ਰੂਪੋਵਾਲ ਦੀ ਛਿੰਝ ਦੀ। ਜੱਸਾ ਪੱਟੀ, ਰੂਬਲ ਦਾ ਵੀ ਜ਼ੋਰ ਬਰਾਬਰ ਦਾ ਸੀ, ਦਾ ਜੱਸੇ ਦਾ ਚੱਲ ਗਿਆ। ਜੱਸਾ ਪੱਟੀ ਧੰਨ ਧੰਨ ਕਰਾਤੀ। ਬਹੁਤ ਵਧੀਆ ਕੁਸ਼ਤੀ ਹੋਈ, ਘੱਟੋ ਘੱਟ ਦਸ ਪੰਦਰਾਂ ਮਿੰਟ ਦੇ ਵਿੱਚ ਇਹ ਫੈਸਲਾ ਹੋ ਗਿਆ। ਜੱਸਾ ਪੱਟੀ, ਰੂਬਲ ਖੰਨਾ ਵੀ ਬਹੁਤ ਵਧੀਆ ਫਾਈਟ ਕੀਤੀ, ਬਹੁਤ ਵਧੀਆ ਫਾਈਟ ਹੋਈ। ਦਾ ਜੱਸੇ ਦਾ ਲੱਗ ਗਿਆ, ਰੂਬਲ ਖੰਨਾ ਵੀ ਬਰਾਬਰ ਦੀ ਫਾਈਟ ਕਰ ਰਿਹਾ ਸੀ। ਬਹੁਤ ਹੀ ਵਧੀਆ, ਧੰਨ ਧੰਨ ਹੋ ਗਏ ਬਾਬਾ ਬਸਾਉ ਦੀ ਛਿੰਝ ਦੀ।